ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਇੱਥੇ ਆਓ ਮਾਤਾ ਜੀ ਤੁਸੀਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਮਨਜੀਤ ਕੌਰ ਜੀ।
ਭੈਣ ਜੀ, ਇੱਥੇ ਲਾ ਕੇ।
ਇੱਥੇ, ਇੱਥੇ।
ਵੀਡੀਓ ਬਣਾ, ਚੁੱਪ ਕਰਕੇ, ਵੀਡੀਓ ਦਾ ਮੁੱਲ ਪੈਣਾ ਇੱਥੇ।
ਇੱਥੇ ਲਾ ਕੇ ਖਲੋਈਏ ਨਾ ਵਿੱਚ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਭੈਣ ਜੋਤੀ ਜੀ।
ਮਾੜਾ ਜਿਹਾ ਨਾ ਪਿੱਛੇ ਨੂੰ ਤਾਂ ਭੈਣ ਗਾੜੀ, ਭੈਣ ਜੀ ਗਾੜੀ ਖਲੋ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਭੈਣ ਮਨਜੀਤ ਕੌਰ ਜੀ। ਭੈਣ ਮਨਜੀਤ ਕੌਰ ਜੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ।
ਹਾਂਜੀ ਮਾਤਾ ਜੀ, ਕੀ ਨਾਂ ਜੇ ਤੁਹਾਡਾ ਤੇ ਅੱਜ ਜੋ ਤੁਹਾਨੂੰ ਅਹੁਦਾ ਦੇ ਕੇ ਚੱਲੇ ਆ ਜਥੇਬੰਦੀ ਵਾਲੇ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਬਲਵਿੰਦਰ ਕੌਰ ਆ ਤੇ ਜੋ ਅੱਜ ਇਹਨਾਂ ਦਿੱਤਾ ਹੁੱਦਾ ਮੈਨੂੰ ਤੇ ਉਹ ਇਮਾਨਦਾਰੀ ਨਾਲ ਭੁਗਤਾਵਾਂਗੇ। ਅੱਗੇ ਵੀ ਭੁਗਤਾਉਂਦੇ ਆ ਤੇ ਹੁਣ ਵੀ ਭੁਗਤਾਵਾਂਗੇ, ਮੋਢਾ ਨਾਲ ਮੋਢਾ ਲਾਵਾਂਗੇ। ਸੰਗਤਾਂ ਦੀ ਸੇਵਾ ਅੱਗੇ ਵੀ ਕਰਦੇ ਆ ਤੇ ਗਾਂਹ ਵੀ ਚੜ੍ਹਦੀ ਕਲਾ ਹੋਊ।
ਹਾਂਜੀ ਪ੍ਰਧਾਨ ਜੀ, ਅੱਜ ਜੋ ਭਿੱਟੇਵੱਢ ਵਡਾਲਾ ਵਿੱਚ ਮੀਟਿੰਗ ਕੀਤੀ ਗਈ ਆ ਤੇ ਕੀ ਅਹੁਦਾ ਦੇ ਕੇ ਚੱਲੇ ਆਪਾਂ ਮਾਤਾ ਜੀ ਨੂੰ?
ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਾਰੇ ਧਰਮ ਪ੍ਰੇਮੀ ਵੀਰਾਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ।
ਅੱਜ ਵਡਾਲਾ ਭਿੱਟੇਵੱਢ ਵਿਖੇ, ਜੋ ਕਿ ਅਟਾਰੀ ਹਲਕੇ ਦੇ ਅਧੀਨ ਆਉਂਦਾ ਪਿੰਡ ਹੈ, ਜਿੱਥੇ ਜੋ ਕਿ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਭਾਰਤ ਜਥੇਬੰਦੀ ਦੀ ਜੋ ਕਿ 11 ਮੈਂਬਰੀ ਟੀਮ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਮਾਤਾ ਬਲਵਿੰਦਰ ਕੌਰ ਜੀ ਨੂੰ ਜ਼ਿਲ੍ਹਾ ਪ੍ਰਧਾਨ ਸੰਤ ਸਮਾਜ ਤੋਂ ਨਿਯੁਕਤ ਕੀਤਾ ਗਿਆ। ਅਸੀਂ ਆਸ ਕਰਦੇ ਹਾਂ ਜੋ ਕਿ ਮਾਤਾ ਬਲਵਿੰਦਰ ਕੌਰ ਜੀ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਰਨਗੇ। ਅੱਗੇ ਵੀ ਲੋਕ ਭਲਾਈ ਕੰਮਾਂ ਦੇ ਕੰਮ ਕਰਦੇ ਆ ਜੀ, ਹੁਣ ਵੀ ਜਥੇਬੰਦੀ ਦੇ ਵਿੱਚ ਸ਼ਾਮਲ ਹੋਏ ਆ ਅਤੇ ਜਥੇਬੰਦੀ ਦੇ ਵਿੱਚ ਵੀ ਸਮਾਜ ਦੀ ਇਹ ਸੇਵਾ ਨੂੰ ਪਹਿਲ ਦੇਣਗੇ। ਅਸੀਂ ਆਸ ਕਰਦੇ ਹਾਂ ਜੇ ਕੋਈ ਮਾਤਾ ਜੀ ਨੂੰ ਜੋ ਵੀ ਕਿਸੇ ਵੀ ਭੈਣ ਭਰਾ ਨੂੰ ਕਿਸੇ ਤਰ੍ਹਾਂ ਦੇ ਕੰਮ ਹੈ, ਮਾਤਾ ਜੀ ਨੂੰ ਆਣ ਕੇ ਦੱਸਣ ਅਤੇ ਮਾਤਾ ਜੀ ਜਥੇਬੰਦੀ ਤੱਕ ਪਹੁੰਚ ਕਰਨ ਅਤੇ ਜੋ ਵੀ ਸਮਾਜ ਦੇ ਪੈਂਡਿੰਗ ਪਏ ਮਸਲਿਆਂ ਨੂੰ ਹੱਲ ਕਰਵਾਇਆ ਜਾਵੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।